ਵਿੱਚ ਭਾਂਡੇ ਮਾਂਜਣ ਤੇ ਜੋੜਿਆਂ ਦੀ ਵੀ ਸੇਵਾ ਇਹਨਾਂ ਵੱਲੋਂ ਨਿਭਾਈ ਜਾਏਗੀ, ਜਿਸ ਨਾਲ ਬੀਤੇ ਦਿਨ ਇੱਥੇ ਉਹਨਾਂ ਨੂੰ ਇਹ ਧਾਰਮਿਕ ਸਜ਼ਾਵਾਂ ਸੁਣਾਈਆਂ ਗਈਆਂ। ਸੋ ਵੀਲ ਚੇਅਰ ਤੇ ਬੈਠ ਕੇ ਸੇਵਾ ਨਿਭਾ ਰਹੇ ਨੇ ਸੁਖਬੀਰ ਸਿੰਘ ਬਾਦਲ। ਉੱਥੇ ਸੁਖਦੇਵ ਸਿੰਘ ਢੀਂਡਸਾ ਵੱਲੋਂ ਵੀ ਵੀਲ ਚੇਅਰ, ਕਿਉਂਕਿ ਸਿਹਤ ਉਹਨਾਂ ਦੀ ਠੀਕ ਨਹੀਂ ਹੈ, ਇਸ ਦੇ ਚਲਦਿਆਂ ਬੀਤੇ ਦਿਨ ਵੀ ਉਹ ਵੀਲ ਚੇਅਰ ਤੇ ਆਏ ਸਨ। ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਪੈਰ ਵਿੱਚ ਫ੍ਰੈਕਚਰ ਹੋਣ ਦੇ ਚਲਦਿਆਂ ਉਹ ਵੀ ਵੀਲ ਚੇਅਰ ਤੇ ਹੀ ਜਿਹੜੇ ਨੇ ਬੀਤੇ ਦਿਨ ਜਦੋਂ ਸਜ਼ਾ ਸੁਣਾਈ ਗਈ ਸੀ ਪਹੁੰਚੇ ਸਨ। ਸੋ ਇਹ ਹੁਣ ਸਮਾਂ ਕਿਉਂਕਿ ਦਸ ਵਜੇ ਤੱਕ ਦਾ ਹੈ, ਇੱਕ ਘੰਟਾ ਸੇਵਾ ਨਿਭਾਉਣ ਦਾ, ਸੋ ਉਸ ਦੀ ਮਿਆਦ ਜਿਹੜੀ ਹੈ ਉਹ ਖਤਮ ਹੋਣ ਵਾਲੀ ਹੈ। ਇਸ ਤੋਂ ਇਲਾਵਾ ਇੱਕ ਘੰਟਾ ਲੰਗਰ ਸੇਵਾ, ਭਾਂਡੇ ਮਾਂਜਣ ਤੇ ਜੋੜਿਆਂ ਦੀ ਵੀ ਸੇਵਾ ਉਹਨਾਂ ਵੱਲੋਂ ਨਿਭਾਈ ਜਾਏਗੀ। ਇਸ ਤੋਂ ਇਲਾਵਾ ਇੱਕ ਘੰਟਾ ਕੀਰਤਨ ਸੁਣਨਗੇ, ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਵੀ ਕਰਨ ਦਾ ਹੁਕਮ ਉਹਨਾਂ ਨੂੰ ਦਿੱਤਾ ਗਿਆ। ਸੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਨੂੰ ਇਹ ਧਾਰਮਿਕ ਸਜ਼ਾ ਬੀਤੇ ਦਿਨ ਸੁਣਾਈ। ਇਸ ਤੋਂ ਇਲਾਵਾ ਹੋਰ ਜਿਹੜੇ ਵੱਖ-ਵੱਖ ਆਗੂ ਸਨ, ਉਹਨਾਂ ਨੂੰ ਵੀ ਇਹ ਧਾਰਮਿਕ ਸਜ਼ਾਵਾਂ ਸੁਣਾਈਆਂ ਗਈਆਂ। ਸੋ ਰਵੀ ਬਖਸ਼ ਵੀ ਲਗਾਤਾਰ ਤਸਵੀਰਾਂ ਤੇ ਜਾਣਕਾਰੀ ਪਹੁੰਚਾਉਂਦੇ। ਰਵੀ, ਜਿਸ ਤਰ੍ਹਾਂ ਨੌ ਤੋਂ ਦਸ ਵਜੇ ਦਾ ਸਮਾਂ ਸੀ, ਹੁਣ ਤਕਰੀਬਨ ਦਸ ਜਿਹੜੇ ਨੇ ਵੱਜ ਚੁੱਕੇ ਨੇ, ਸੋ ਕਿਸੇ ਵੇਲੇ ਵੀ ਇਹ ਜਿਹੜੀ ਸੇਵਾ ਨਿਭਾਈ ਜਾ ਰਹੀ ਸੀ ਉਸ ਦੀ ਮਿਆਦ ਖਤਮ ਹੋਏਗੀ।
ਆ ਬਿਲਕੁਲ, ਮੈਂ ਦੱਸਣਾ ਚਾਹਾਂਗਾ ਰਾਧਾ, ਜਿਸ ਤਰ੍ਹਾਂ ਸਵੇਰ ਤੋਂ ਅਸੀਂ ਜਾਣਕਾਰੀ ਦੇ ਰਹੇ ਸੀ ਕਿ ਦਸ ਵਜੇ ਦਾ ਸਮਾਂ ਸੀ ਔਰ ਦਸ ਵਜੇ ਤੱਕ ਜਿਹੜੀ ਇੱਕ ਘੰਟੇ ਦੀ ਸੇਵਾ ਇਹਨਾਂ ਨੂੰ ਲਗਾਈ ਗਈ ਸੀ ਔਰ ਉਹ ਸੇਵਾ ਜਿਹੜੀ ਹੈ ਫਿਲਹਾਲ ਹੁਣ ਸੁਖਬੀਰ ਸਿੰਘ ਬਾਦਲ ਵੱਲੋਂ ਅਤੇ ਸੁਖਦੇਵ ਸਿੰਘ ਢੀਂਡਸਾ ਵੱਲੋਂ ਸਾਂਝੇ ਤੌਰ ਤੇ ਜੋ ਹੈ ਉਹ ਨਿਭਾ ਦਿੱਤੀ ਗਈ ਹੈ। ਔਰ ਹੁਣ ਇਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਹੁਣ ਪਰਕਰਮਾ ਵਿੱਚ ਬੈਠ ਕੇ ਜੋ ਹੈ ਉਹ ਇੱਕ ਘੰਟੇ ਕੀਰਤਨ ਸਰਵਣ ਕਰਨਗੇ। ਇਹ ਵੀ ਸਜ਼ਾ ਜਿਹੜੀ ਹੈ ਉਹਨਾਂ ਨੂੰ ਲਗਾਈ ਗਈ ਸੀ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ। ਸੋ ਇੱਕ ਘੰਟੇ ਦੀ ਜਿਹੜੀ ਸੇਵਾ ਪਹਿਰੇਦਾਰ ਦੀ ਸੀ ਉਹ ਤੁਸੀਂ ਦੇਖ ਰਹੇ ਹੋ, ਸਵੇਰ ਤੋਂ ਅਸੀਂ ਦਿਖਾ ਰਹੇ ਹਾਂ ਨੌ ਵਜੇ ਤੋਂ ਕਿ ਨੌ ਵਜੇ ਉਹ ਆ ਕੇ ਉਹਨਾਂ ਨੇ ਆਪਣੀ ਇਹ ਸੇਵਾ ਸ਼ੁਰੂ ਕਰ ਦਿੱਤੀ ਸੀ। ਫਿਲਹਾਲ ਹੁਣ ਇੱਕ ਘੰਟੇ ਦੀ ਸੇਵਾ ਜਿਹੜੀ ਹੈ ਉਹ ਉਹਨਾਂ ਵੱਲੋਂ ਇੱਥੇ ਮੁਕੰਮਲ ਕਰ ਲਈ ਗਈ ਹੈ ਔਰ ਕੁਝ ਸਮੇਂ ਬਾਅਦ ਹੁਣ ਉਹਨਾਂ ਵੱਲੋਂ ਇਸੇ ਹੀ ਰਸਤੇ ਦੇ ਜ਼ਰੀਏ ਜੋ ਹੈ ਨਤਮਸਤਕ ਹੁੰਦੇ ਹੋਏ ਸ੍ਰੀ ਦਰਬਾਰ ਸਾਹਿਬ ਵਿਖੇ, ਉਸ ਤੋਂ ਬਾਅਦ ਪਰਕਰਮਾ 'ਚ ਬੈਠ ਕੇ ਕੀਰਤਨ ਦੀ ਸੇਵਾ ਨਿਭਾਈ ਜਾਵੇਗੀ। ਔਰ ਬਾਕੀ ਵੀ ਤੁਸੀਂ ਦ੍ਰਿਸ਼ ਦੇਖ ਰਹੇ ਹੋਵੋਗੇ ਸਕਰੀਨ ਦੇ ਉੱਤੇ ਕਿ ਜਿਹੜੇ ਬਾਕੀ ਆਗੂ ਵੀ ਸਾਹਿਬਾਨ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ, ਜਿਨ੍ਹਾਂ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਸ਼ਾਮਲ ਨੇ, ਬਲਵਿੰਦਰ ਸਿੰਘ ਭੂੰਦੜ ਵੀ ਸ਼ਾਮਲ ਨੇ, ਹੀਰਾ ਸਿੰਘ ਗਾਬੜੀਆ ਉਹ ਵੀ ਇੱਥੇ ਖੜੇ ਨੇ, ਡੀ ਐਸ ਗੁਰੂ ਵੀ ਇੱਥੇ ਖੜੇ ਨੇ। ਔਰ ਇਹ ਸਾਰੇ ਜਿਹੜੇ ਤਮਾਮ ਆਗੂ ਨੇ ਇਹਨਾਂ ਵੱਲੋਂ ਫਿਰ ਬਾਰਾਂ ਤੋਂ ਇੱਕ ਜੋ ਹੈ ਉਹ ਬਾਥਰੂਮ ਸਾਫ਼ ਕਰਨ ਦੀ ਸੇਵਾ ਜਿਹੜੀ ਹੈ ਉਹ ਨਿਭਾਈ ਜਾਵੇਗੀ, ਕਿਉਂਕਿ ਇਹ ਵੀ ਤਨਖਾਹ ਦੇ ਰੂਪ ਦੇ ਵਿੱਚ ਜੋ ਹੈ ਇਹਨਾਂ ਨੂੰ ਲਗਾਈ ਗਈ ਸੀ। ਔਰ ਇਸ ਦੇ ਪਹਿਲਾਂ ਥੋੜ੍ਹੀ ਚਿਰ ਸਮਾਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਜੋ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਵੀ ਜਿਹੜੀ ਇਹ ਸਜ਼ਾ ਲਗਾਈ ਗਈ, ਕਿਉਂਕਿ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਦਸ ਸਾਲ ਦੇ ਕਾਰਜਕਾਲ ਦੇ ਦੌਰਾਨ ਜਿਹੜੇ ਵੀ ਆਗੂ ਵਜ਼ਾਰਤ ਦੇ ਵਿੱਚ ਸ਼ਾਮਲ ਰਹੇ ਨੇ ਅਕਾਲੀ ਸਰਕਾਰ ਵੇਲੇ, ਉਹਨਾਂ ਸਾਰਿਆਂ ਨੂੰ ਹੀ ਕੱਲ੍ਹ ਸਜ਼ਾਵਾਂ ਲਗਾਈਆਂ ਗਈਆਂ ਸਨ, ਧਾਰਮਿਕ ਸਜ਼ਾਵਾਂ ਲਗਾਈਆਂ ਗਈਆਂ ਸਨ। ਔਰ ਇਹਨਾਂ ਨੂੰ ਸਾਰਿਆਂ ਨੂੰ ਇਹ ਹੁਕਮ ਕੀਤਾ ਗਿਆ ਸੀ ਕਿ ਉਹ ਤਿੰਨ ਤਰੀਕ ਤੋਂ ਆਪਣੀਆਂ ਇਹ ਸੇਵਾਵਾਂ ਸ਼ੁਰੂ ਕਰਨਗੇ ਔਰ ਇਹ ਸੇਵਾਵਾਂ ਮੁਕੰਮਲ ਹੋਣ ਤੋਂ ਬਾਅਦ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋ ਕੇ ਆਪਣੀਆਂ ਭੁੱਲਾਂ ਬਖਸ਼ਾਉਣਗੇ। ਸੋ ਇਹ ਤਮਾਮ ਸੇਵਾ ਜਿਹੜੀ ਹੈ ਇਹਨਾਂ ਆਗੂਆਂ ਵੱਲੋਂ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਔਰ ਇਸੇ ਦੇ ਚਲਦਿਆਂ ਹੀ ਅੱਜ ਬਰਛਾ ਫੜ ਕੇ ਜੋ ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ, ਇਹ ਦੋਵੇਂ ਆਗੂਆਂ ਵੱਲੋਂ ਪਹਿਰੇਦਾਰ ਦੀ ਸੇਵਾ ਜੋ ਹੈ ਉਹ ਨਿਭਾਈ ਗਈ ਹੈ ਔਰ ਗਲਾਂ ਦੇ ਵਿੱਚ ਤਖਤੀਆਂ ਪਾਉਣ ਦਾ ਵੀ ਇਹਨਾਂ ਨੂੰ ਹੁਕਮ ਹੋਇਆ ਸੀ ਔਰ ਇਹਨਾਂ ਨੇ ਸਵੇਰ ਤੋਂ ਹੀ ਆਪਣੇ ਗਲਾਂ ਦੇ ਵਿੱਚ ਤਖਤੀਆਂ ਵੀ ਪਾਈਆਂ ਗਈਆਂ। ਔਰ ਮੈਂ ਦੱਸਣਾ ਚਾਹਾਂਗਾ ਕਿ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰਾਂ ਖਾਸ ਇੱਕ ਹੋਰ ਵੀ ਗੱਲ ਕੀਤੀ ਸੀ ਕਿ ਜਿਹੜਾ ਵੀ ਨਿਮਾਣਾ ਬਣ ਕੇ ਇਸ ਦਰ ਦੇ ਉੱਤੇ ਆਉਂਦਾ ਹੈ, ਹਮੇਸ਼ਾ ਹੀ ਇਹ ਮੀਰੀ ਪੀਰੀ ਦੇ ਮਾਲਕ ਸ਼੍ਰੀ ਹਰਗੋਬਿੰਦ ਸਾਹਿਬ ਦਾ ਤਖਤ ਹੈ ਔਰ ਇੱਥੇ ਹਮੇਸ਼ਾ ਹੀ ਇਹ ਭੁੱਲਾਂ ਬਖਸ਼ੀਆਂ ਜਾਂਦੀਆਂ ਰਹੀਆਂ ਨੇ। ਔਰ ਇਸੇ ਦੇ ਚੱਲਦਿਆਂ ਹੀ ਜਦੋਂ ਇਹਨਾਂ ਆਗੂਆਂ ਨੇ ਆਪਣੀਆਂ ਭੁੱਲਾਂ ਮੰਨੀਆਂ ਨੇ ਔਰ ਇਹ ਗੱਲ ਕਹੀ ਹੈ ਕਿ ਉਹਨਾਂ ਕੋਲੋਂ ਭੁੱਲ ਹੋਈਆਂ ਨੇ, ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਹੈ ਇਹਨਾਂ ਨੂੰ ਇਹ ਧਾਰਮਿਕ ਸਜ਼ਾ ਸੁਣਾਈ ਗਈ ਸੀ ਕਿ ਇਹ ਧਾਰਮਿਕ ਸਜ਼ਾ ਆਪਣੀ ਪੂਰੀ ਕਰਨ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਆਣ ਕੇ ਇੱਥੇ ਨਤਮਸਤਕ ਹੋ ਕੇ ਉਹਨਾਂ ਦੀਆਂ ਭੁੱਲਾਂ ਜਿਹੜੀਆਂ ਨੇ ਉਹ ਬਖਸ਼ੀਆਂ ਜਾਣਗੀਆਂ। ਸੋ ਇਸੇ ਦੇ ਚੱਲਦਿਆਂ ਹੀ ਇਹ ਅੱਜ ਸਵੇਰ ਤੋਂ ਹੀ ਨੌ ਵਜੇ ਤੋਂ ਆਪਣੀਆਂ ਭੁੱਲਾਂ ਬਖਸ਼ਾਉਣ ਵਾਸਤੇ ਇਹ ਧਾਰਮਿਕ ਸੇਵਾ ਜਿਹੜੀ ਇਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਸੇ ਦੇ ਚੱਲਦਿਆਂ ਇੱਕ ਘੰਟੇ ਦਾ ਸਮਾਂ ਜੋ ਹੈ ਉਹ ਹੁਣ ਫਿਲਹਾਲ ਬੀਤ ਚੁੱਕਾ ਹੈ ਔਰ ਇਸ ਤੋਂ ਬਾਅਦ ਹੁਣ ਇਹ ਪਰਿਕਰਮਾ ਵਿੱਚ ਲੰਗਰ ਵਾਲੇ ਪਾਸੇ ਜਿਹੜੀ ਹੈ ਪਰਿਕਰਮਾ ਉੱਤੇ ਬੈਠ ਕੇ ਜੋ ਹੈ ਉਹ ਇੱਕ ਘੰਟਾ ਜੋ ਹੈ ਕੀਰਤਨ ਸਰਵਣ ਕਰਨਗੇ ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ। ਔਰ ਉਸ ਤੋਂ ਬਾਅਦ ਬਾਰਾਂ ਵਜੇ ਤੋਂ ਫਿਰ ਜਿਹੜੇ ਤਮਾਮ ਬਾਕੀ ਆਗੂ ਨੇ ਇਹ ਦਰਬਾਰ ਸਾਹਿਬ ਕੰਪਲੈਕਸ ਦੇ ਜਿਹੜੇ ਬਾਥਰੂਮ ਨੇ ਉਹਨਾਂ ਨੂੰ ਸਾਫ਼ ਕਰਨ ਦੀ ਸੇਵਾ ਨਿਭਾਉਣਗੇ। ਉਸ ਤੋਂ ਉਪਰੰਤ ਫਿਰ ਗੁਰੂ ਕੇ ਲੰਗਰਾਂ ਦੇ ਵਿੱਚ ਜੂਠੇ ਭਾਂਡੇ ਮਾਂਜਣ ਦੀ ਸੇਵਾ ਕੀਤੀ ਜਾਵੇਗੀ ਅਤੇ ਨਾਲ ਹੀ ਜੋ ਹੈ ਉਹ ਜੋੜੇ ਝਾੜਨ ਦੀ ਸੇਵਾ ਵੀ ਜੋ ਇਹਨਾਂ ਨੂੰ ਲਗਾਈ ਗਈ ਹੈ ਉਹ ਵੀ ਇਹ ਸੇਵਾ ਨਿਭਾਉਂਦੇ ਹੋਏ ਦਿਖਾਈ ਦੇਣਗੇ। ਔਰ ਫਿਲਹਾਲ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਇਸ ਵਕਤ ਬਿਲਕੁਲ ਘੰਟਾ ਘਰ ਦੇ ਬਾਹਰ ਗਲਿਆਰੇ ਦੇ, ਦੇ ਸਾਹਮਣੇ ਜਿਹੜੀ ਐਂਟਰੈਂਸ ਹੈ ਉੱਥੇ ਅਸੀਂ ਖੜੇ ਹਾਂ ਔਰ ਉੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਹੱਥ ਵਿੱਚ ਬਰਛਾ ਫੜ ਕੇ, ਚੋਲਾ ਪਾ ਕੇ, ਗਲ 'ਚ ਤਖਤੀ ਪਾ ਕੇ ਪਹਿਰੇਦਾਰ ਦੀ ਸੇਵਾ ਜੋ ਉਹਨਾਂ ਨੂੰ ਅਕਾਲ ਤਖਤ ਸਾਹਿਬ ਜਥੇਦਾਰ ਵੱਲੋਂ ਲਗਾਈ ਗਈ ਸੀ ਉਹ ਨਿਭਾਉਂਦੇ ਹੋਏ ਦਿਖਾਈ ਦੇ ਰਹੇ ਨੇ। ਔਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਬਾਕੀ ਜਿਹੜੇ ਆਗੂ ਨੇ ਤਮਾਮ ਉਹ ਹੁਣ ਅੰਦਰ ਜਾਣਾ ਸ਼ੁਰੂ ਹੋ ਚੁੱਕੇ ਨੇ। ਔਰ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਸਕਰੀਨ ਦੇ ਉੱਤੇ ਅੰਦਰ ਦਰਬਾਰ ਸਾਹਿਬ ਦਾ ਉਹ ਮਨਮੋਹਕ ਨਜ਼ਾਰਾ ਜਿਸ ਨੂੰ ਦੇ ਦਰਸ਼ਨ ਕਰਨ ਵਾਸਤੇ ਦੂਰੋਂ ਦੂਰੋਂ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਨੇ ਉਹ ਪਹੁੰਚਦੀਆਂ ਨੇ, ਉਹ ਵੀ ਦ੍ਰਿਸ਼ ਜਿਹੜੇ ਨੇ ਉਹ ਸਕਰੀਨ ਦੇ ਉੱਤੇ ਦਿਖਾਈ ਦੇ ਰਹੇ ਨੇ। ਔਰ ਉਸੇ ਹੀ ਐਂਟਰੈਂਸ ਦੇ ਬਾਹਰ ਪਹਿਰੇ ਦੇ ਰੂਪ ਦੇ ਵਿੱਚ ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਜੋ ਨੇ ਉਹ ਬੈਠ ਕੇ ਆਪਣੀ ਧਾਰਮਿਕ ਜਿਹੜੀ ਤਨਖਾਹ ਉਹਨਾਂ ਨੂੰ ਲਗਾਈ ਗਈ ਹੈ ਉਸ ਨੂੰ ਪੂਰੇ ਕਰਦੇ ਹੋਏ ਜੋ ਨੇ ਉਹ ਦਿਖਾਈ ਦੇ ਰਹੇ ਨੇ। ਔਰ ਬਿਲਕੁਲ ਕਿਉਂਕਿ ਕੱਲ੍ਹ ਹੀ ਸ਼੍ਰੋਮਣੀ ਅਕਾਲੀ ਦਲ ਦੇ ਇਹਨਾਂ ਬੁਲਾਰਿਆਂ ਨਾਲ ਜਦੋਂ ਸਾਡੀ ਗੱਲ ਹੋਈ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਵੀ ਹੁਕਮ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੋਵੇਗਾ ਉਸ ਦੀ ਇਨ ਬਿਨ ਪਾਲਣਾ ਕੀਤੀ ਜਾਵੇਗੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਰਿਹਾ ਹੈ ਔਰ ਜੋ ਵੀ ਹੁਕਮ ਅਕਾਲ ਤਖਤ ਸਾਹਿਬ ਤੋਂ ਆਉਂਦੇ ਰਹੇ ਨੇ ਉਹਨਾਂ ਨੂੰ ਖਿੜੇ ਮੱਥੇ ਪ੍ਰਵਾਨ ਕਰਦਾ ਰਿਹਾ। ਔਰ ਇਸੇ ਦੇ ਚੱਲਦਿਆਂ ਹੀ ਜਿਹੜੀ ਇਹ ਧਾਰਮਿਕ ਸਜ਼ਾ ਲੱਗੀ ਹੈ ਤਾਂ ਉਹਨਾਂ ਨੇ ਇਨ ਬਿਨ ਉਸ ਦੀ ਪਾਲਣਾ ਕਰਨ ਦੀ ਜਿਹੜੀ ਆ ਫੈਸਲਾ ਗਿਆ, ਕਿਉਂਕਿ ਅਕਾਲ ਤਖਤ ਸਾਹਿਬ ਨੂੰ ਅਕਾਲੀ ਦਲ ਹਮੇਸ਼ਾ ਸਮਰਪਿਤ ਰਿਹਾ ਅਜਿਹਾ ਕਹਿਣਾ ਸੀ ਇਹਨਾਂ ਬੁਲਾਰਿਆਂ ਦਾ। ਔਰ ਉਹਨਾਂ ਨੇ ਬਿਨਾਂ ਕਿਸੇ ਦੇਰੀ ਤੋਂ ਜਿਹੜੀ ਜਿਸ ਤਰ੍ਹਾਂ ਉਹਨਾਂ ਨੂੰ ਹੁਕਮ ਹੋਇਆ ਸੀ ਉਸੇ ਤਰ੍ਹਾਂ ਦੀ ਜਿਹੜੀ ਸੇਵਾ ਉਹਨਾਂ ਵੱਲੋਂ ਜੋ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਜੀ ਰਾਧਾ।
ਬਿਲਕੁਲ, ਲੇਕਿਨ ਰਵੀ, ਜਿਸ ਤਰ੍ਹਾਂ ਦੇ ਨਾਲ ਕਿਉਂਕਿ ਨੌਂ ਤੋਂ ਦਸ ਵਜੇ ਤੱਕ ਦਾ ਸਮਾਂ ਸੀ, ਹੁਣ ਜਿਹੜਾ ਹੈ ਸਮਾਂ ਦਸ ਵਜੇ ਤੋਂ ਉੱਪਰ ਹੋ ਚੁੱਕਿਆ ਹੈ, ਸੋ ਹਲੇ ਕਿੰਨੀ ਦੇਰ ਜਿਹੜਾ ਹੈ ਉਹਨਾਂ ਵੱਲੋਂ ਇਸੇ ਤਰ੍ਹਾਂ ਸੇਵਾ ਨਿਭਾਈ ਜਾਏਗੀ, ਕੁਝ ਇਸ ਬਾਰੇ ਜਾਣਕਾਰੀ, ਜਾਂ ਜਿੰਨਾ ਮੈਨੇਜਰ ਦੀ ਡਿਊਟੀ ਲਗਾਈ ਗਈ ਉਹ ਜਦੋਂ ਕਹਿਣਗੇ ਉਥੋਂ ਉਸ ਤੋਂ ਬਾਅਦ ਹੀ ਇੱਥੋਂ ਦੀ ਇਹ ਆਗੂ ਜਾਣਗੇ?
ਬਿਲਕੁਲ, ਕਿਉਂਕਿ ਮੈਨੇਜਰ ਦੀ ਡਿਊਟੀ ਲਗਾਈ ਗਈ ਸੀ ਔਰ ਮੈਨੇਜਰ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਹੁਕਮ ਜਾਰੀ ਕੀਤੇ ਸੀ ਕਿ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਕਿ ਇਹਨਾਂ ਦੀ ਹਾਜ਼ਰੀ ਯਕੀਨੀ ਬਣਾਵੇ। ਬਿਲਕੁਲ, ਮੈਨੇਜਰ ਜਦੋਂ ਸੁਖਬੀਰ ਸਿੰਘ ਬਾਦਲ ਔਰ ਸੁਖਦੇਵ ਸਿੰਘ ਢੀਂਡਸਾ ਇੱਥੇ ਪਹੁੰਚੇ ਨੇ ਤਾਂ ਬਕਾਇਦਾ ਤੌਰ ਦੇ ਉੱਤੇ ਉਹਨਾਂ ਵੱਲੋਂ ਇਹਨਾਂ ਦੇ ਇੱਥੇ ਸਾਈਨ ਕਰਵਾਏ ਗਏ ਨੇ, ਹਾਜ਼ਰੀ ਲਗਵਾਈ ਗਈ ਸੀ ਔਰ ਬਿਲਕੁਲ ਇੱਕ ਘੰਟੇ ਦਾ ਸਮਾਂ ਜਿਹੜਾ ਹੈ ਉਹ ਬੀਤ ਚੁੱਕਾ ਸੀ। ਇੱਕ ਘੰਟੇ ਦਾ ਸਮਾਂ ਤੇ ਨਿਰਧਾਰਤ ਹੋਇਆ ਸੀ, ਪਰ ਗੁਰੂ ਘਰ ਦੇ ਵਿੱਚ ਸੇਵਾ ਦਾ ਕੋਈ ਸਮਾਂ ਨਹੀਂ ਹੈ, ਜਿੰਨੀ ਮਰਜ਼ੀ ਹੋਏ।
ਜੀ।
ਹੁਣ ਆਪਣੇ ਵੱਲੋਂ ਆਪਣੀ ਭਾਵਨਾ ਦੇ ਨਾਲ, ਆਪਣੀ ਸ਼ਰਧਾ ਦੇ ਨਾਲ ਜਿਹੜੇ ਨੇ ਇਸ ਵਕਤ ਸੁਖਬੀਰ ਸਿੰਘ ਬਾਦਲ ਹੋਏ ਨੇ, ਕਿਉਂਕਿ ਇੱਕ ਘੰਟੇ ਦਾ ਜਿਹੜਾ ਸਮਾਂ ਨਿਰਧਾਰਤ ਸੀ ਉਹ ਜਿਹੜਾ ਸਮਾਂ ਹੈ ਉਹ ਉਹਨਾਂ ਨੇ ਪੂਰਾ ਕਰ ਲਿਆ ਹੈ। ਔਰ ਫਿਲਹਾਲ ਹੁਣ ਔਰ ਥੋੜੀ ਦੇਰ ਹੋਰ, ਕਿਉਂਕਿ ਜਦੋਂ ਇਸੇ ਜਿਸ ਤਰ੍ਹਾਂ ਤੁਸੀਂ ਦੱਸਿਆ ਸੀ ਮੈਨੇਜਰ ਦਰਬਾਰ ਸਾਹਿਬ ਨਾਲ ਸਾਡੀ ਗੱਲ ਹੋਈ ਸੀ ਔਰ ਇਹਦੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਸਟਾਫ ਦੇ ਜਿਹੜੇ ਮੈਂਬਰ ਉਹਨਾਂ ਨਾਲ ਵੀ ਗੱਲ ਹੋਈ ਸੀ, ਤਾਂ ਉਹਨਾਂ ਕਿਹਾ ਸੀ ਕਿ ਬਸ ਹੁਣ ਕੁਝ ਸਮੇਂ ਬਾਅਦ ਜੋ ਨੇ ਉਹ ਸੁਖਬੀਰ ਸਿੰਘ ਬਾਦਲ ਹੁਣ ਕੀਰਤਨ ਸੁਣਨ ਦੀ ਜਿਹੜੀ ਉਹਨਾਂ ਨੂੰ ਧਾਰਮਿਕ ਸੇਵਾ ਲਗਾਈ ਗਈ ਹੈ, ਹੁਣ ਉਹ ਨਿਭਾਉਣਗੇ। ਔਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਇੱਕ ਘੰਟੇ ਤੋਂ ਵੱਧ ਦਾ ਸਮਾਂ ਜੋ ਹੈ ਇੱਥੇ ਹੋ ਚੁੱਕਾ ਹੈ। ਨੌ ਵਜੇ ਇਹਨਾਂ ਵੱਲੋਂ ਆਪਣੀ ਇਹ ਸੇਵਾ ਸ਼ੁਰੂ ਕਰ ਦਿੱਤੀ ਗਈ ਸੀ ਪਹਿਰੇਦਾਰ ਦੀ ਔਰ ਹੁਣ ਦਸ ਵਜੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ। ਸੇਵਾ ਦਾ ਜਿਹੜਾ ਸਮਾਂ ਨਿਰਧਾਰਤ ਸੀ ਉਹ ਉਹਨਾਂ ਨੇ ਪੂਰੀ ਕਰ ਲਿਆ, ਪਰ ਹੁਣ ਉਹ ਆਪਣੀ ਮਰਜ਼ੀ ਦੇ ਨਾਲ ਕਿੰਨਾ ਚਿਰ ਹੋਰ ਇੱਥੇ ਸੇਵਾ ਨਿਭਾਉਂਦੇ ਨੇ ਇਹ ਇਹ ਹੁਣ ਦੇਖਣਾ ਬਾਕੀ ਹੈ। ਔਰ ਇਸ ਤੋਂ ਬਾਅਦ ਫਿਰ ਉਹਨਾਂ ਵੱਲੋਂ ਹੁਣ ਅਗਲੀ ਸੇਵਾ ਜਿਹੜੀ ਉਹਨਾਂ ਨੂੰ ਲਗਾਈ ਗਈ ਹੈ ਧਾਰਮਿਕ ਕੀਰਤਨ ਸਰਵਣ ਕਰਨ ਦੀ, ਤਾਂ ਉਹ ਉਹਨਾਂ ਵੱਲੋਂ ਹੁਣ ਉਹ ਕੀਰਤਨ ਸਰਵਣ ਕੀਤਾ ਜਾਵੇਗਾ। ਜੀ ਰਾਧਾ।
ਸੋ ਬਿਲਕੁਲ, ਸੋ ਇੱਥੇ ਤਸਵੀਰਾਂ ਮੈਂ ਦਰਸ਼ਕਾਂ ਨੂੰ ਅਸੀਂ ਲਗਾਤਾਰ ਲਾਈਵ ਦਿਖਾ ਰਹੇ ਹਾਂ ਸ਼੍ਰੀ ਦਰਬਾਰ ਸਾਹਿਬ ਤੇ, ਜਿੱਥੇ ਕਿ ਸੇਵਾਦਾਰ ਦੀ ਸੇਵਾ ਜੋ ਉਹਨਾਂ ਨੂੰ ਲਗਾਈ ਗਈ ਹੈ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਨੂੰ, ਉਹ ਉਹਨਾਂ ਵੱਲੋਂ ਲਗਾਤਾਰ ਹੀ ਨਿਭਾਈ ਜਾ ਰਹੀ ਹੈ। ਇੱਥੇ ਜੋ ਧਾਰਮਿਕ ਸਜ਼ਾਵਾਂ ਇਹਨਾਂ ਆਗੂਆਂ ਨੂੰ ਦਿੱਤੀਆਂ ਗਈਆਂ ਨੇ, ਨਿਮਾਣੇ ਸਿੱਖ ਵਾਂਗ ਉਹ ਇਸ ਦੀ ਪਾਲਣਾ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ। ਹੋਰ ਬਾਕੀ ਦੇ ਆਗੂ ਵੀ ਹੁਣ ਜਿਹੜੇ ਨੇ ਉਹ ਪਹੁੰਚ ਰਹੇ ਨੇ, ਕਿਉਂਕਿ ਉਹਨਾਂ ਨੂੰ ਵੀ ਜਿਹੜੀ ਧਾਰਮਿਕ ਸਜ਼ਾਵਾਂ ਦਿੱਤੀਆਂ ਗਈਆਂ ਨੇ ਉਸ ਦੀ ਉਹ ਪਾਲਣਾ ਇੱਥੇ ਕਰਨਗੇ। ਬਹਰਹਾਲ ਅੱਗੇ ਜਿਹੜੀ ਹੋਰ ਸੇਵਾ ਲਗਾਈ ਗਈ ਹੈ ਉਸ ਦੀ ਵੀ ਪਾਲਣਾ ਕੀਤੀ ਜਾਏਗੀ। ਲੇਕਿਨ ਜਿਸ ਤਰ੍ਹਾਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬੀਤੇ ਦਿਨ ਸਖਤ ਟਿੱਪਣੀਆਂ ਵੀ ਕੀਤੀਆਂ ਗਈਆਂ, ਜੋ ਕੁਝ ਵੀ ਇਤਿਹਾਸ 'ਚ ਪਹਿਲਾਂ ਹੋਇਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਸ ਨੂੰ ਲੈ ਕੇ ਵੀ ਟਿੱਪਣੀਆਂ ਕੀਤੀਆਂ ਗਈਆਂ ਔਰ ਇਸੇ ਨੂੰ ਲੈ ਕੇ ਗੁਨਾਹ ਬਖਸ਼ਾਉਣ ਦੇ ਲਈ ਇਹ ਸਜ਼ਾਵਾਂ ਜਿਹੜੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜੋ ਸਰਵੋੱਚ ਅਦਾਲਤ ਹੈ ਉਸ ਦੇ ਵੱਲੋਂ ਸੁਣਾਈ ਗਈ ਹੈ। ਔਰ ਸਿਰਫ ਇੱਕ ਜਾਂ ਦੋ ਆਗੂਆਂ ਨੂੰ ਨਹੀਂ, ਤਮਾਮ ਜਿਹੜੇ ਉਸ ਵੇਲੇ ਸਰਕਾਰ ਦਾ ਹਿੱਸਾ ਸਨ, ਸਿੱਧੇ ਅਸਿੱਧੇ ਤੌਰ ਤੇ ਜਿਹੜੇ ਤਮਾਮ ਫੈਸਲੇ ਲਏ ਗਏ। ਸੋ ਇਹ ਧਾਰਮਿਕ ਸਜ਼ਾ ਹੁਣ ਜਿਹੜੀ ਪੂਰੀ ਕਰ ਲਈ ਗਈ ਹੈ ਸੇਵਾਦਾਰ ਵਜੋਂ। ਇਹ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਦਿਖਾ ਰਹੇ ਹਾਂ। ਸੋ ਹੁਣ ਅਗਲੀ ਸੇਵਾ ਲਈ ਜਾਣਗੇ। ਸੋ ਰਵੀ, ਜਿਸ ਤਰ੍ਹਾਂ ਨਾਲ ਅਸੀਂ ਗੱਲ ਕਰ ਰਹੇ ਸੀ, ਕਿਉਂਕਿ ਦਸ ਵਜੇ ਤੱਕ ਦਾ ਸਮਾਂ ਸੀ, ਸੋ ਇੱਥੇ ਹੁਣ ਇੱਕ ਘੰਟੇ ਤੋਂ ਉੱਪਰ ਸੇਵਾਦਾਰ ਦੀ ਸੇਵਾ ਨਿਭਾ ਲਈ ਗਈ ਹੈ। ਹੁਣ ਅਗਲੀ ਜਿਹੜੀ ਸੇਵਾ ਨਿਭਾਉਣ ਲਈ ਜਾਣਗੇ ਆਗੂ।
ਬਿਲਕੁਲ ਆ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਹੁਣ ਇੱਕ ਘੰਟੇ ਦੀ ਜਿਹੜੀ ਸੇਵਾ ਸੀ ਨਿਰਧਾਰਤ ਕੀਤੀ ਗਈ, ਉਹ ਸੇਵਾ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਨਿਭਾ ਲਈ ਗਈ ਔਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਉਹਨਾਂ ਵੱਲੋਂ ਅਗਲੀ ਸੇਵਾ ਵਾਸਤੇ ਜਿਹੜੀ ਹੈ ਰਵਾਨਗੀ ਕਰ ਦਿੱਤੀ ਗਈ, ਕਿਉਂਕਿ ਲਿਫਟ ਜਿਹੜੀ ਹੈ ਉਹ ਇਸ ਗਲਿਆਰੇ ਦੇ ਵਿੱਚ ਇਸ ਸਾਈਡ ਦੇ ਉੱਤੇ ਹੈ, ਕਿਉਂਕਿ ਹੁਣ ਚੱਲਣ ਤੋਂ ਅਸਮਰੱਥ ਨੇ ਔਰ ਇਸੇ ਵੀਲ ਚੇਅਰ ਦੇ ਜ਼ਰੀਏ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਜੋ ਨੇ ਹੁਣ ਇਹ ਲਿਫਟ ਦੇ ਜ਼ਰੀਏ ਜੋ ਹੈ ਉਹ ਪਰਕਰਮਾ ਦੇ ਵਿੱਚ ਪਹੁੰਚਣਗੇ ਔਰ ਉਸ ਤੋਂ ਬਾਅਦ ਜੋ ਹੈ ਉਹਨਾਂ ਵੱਲੋਂ ਹੁਣ ਅਗਲੀ ਸੇਵਾ ਜਿਹੜੀ ਹੈ ਧਾਰਮਿਕ ਸੇਵਾ ਜੋ ਉਹਨਾਂ ਨੂੰ ਲਗਾਈ ਗਈ ਸੀ ਕੀਰਤਨ ਸਰਵਣ ਕਰਨ ਦੀ, ਉਹ ਹੁਣ ਉਹ ਨਿਭਾਉਣ ਲਈ ਉੱਥੇ ਪਹੁੰਚਣਗੇ। ਪਰਕਰਮਾ ਦੇ ਵਿੱਚ ਲੰਗਰ ਵਾਲੀ ਸਾਈਡ ਦੇ ਉੱਤੇ ਜਦੋਂ ਉਹਨਾਂ ਨੇ ਇੱਥੇ ਜਾਣਾ ਹੈ ਤਾਂ ਉੱਥੇ ਪਹੁੰਚ ਕੇ ਜਿਹੜੀ ਹੈ ਉਹਨਾਂ ਵੱਲੋਂ ਇਹ ਕੀਰਤਨ ਦੀ ਸੇਵਾ ਨਿਭਾਈ ਜਾਵੇਗੀ। ਔਰ ਇਹ ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਸੇਵਾ ਜਿਹੜੀ ਹੈ ਲਗਾਤਾਰ ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਸੁਖਦੇਵ ਸੁਖਦੇਵ ਸਿੰਘ ਢੀਂਡਸਾ ਵੱਲੋਂ ਜੋ ਹੈ ਲਗਾਤਾਰ ਇੱਥੇ ਜਿਹੜੀ ਹੈ ਉਹ ਨਿਭਾਈ ਜਾਵੇਗੀ। ਔਰ ਇਸ ਤੋਂ ਬਾਅਦ ਜਿਹੜੀ ਹੈ ਅਗਲੀਆਂ ਸੇਵਾਵਾਂ ਜਿਹੜੀਆਂ ਵੱਖ-ਵੱਖ ਆਗੂ ਜਿਹੜੇ ਇੱਥੇ ਪਹੁੰਚੇ ਨੇ ਅਕਾਲੀ ਦਲ ਦੇ, ਉਹਨਾਂ ਵੱਲੋਂ ਜਿਹੜੀਆਂ ਫਿਲਹਾਲ ਇੱਥੇ ਨਿਭਾਈਆਂ ਜਾਣੀਆਂ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਰੂਹਾਨੀਅਤ ਦੇ ਕੇਂਦਰ ਸ੍ਰੀ ਦਰਬਾਰ ਸਾਹਿਬ ਵਿਖੇ, ਜਿੱਥੇ ਕਿ ਹਰ ਨਾਨਕ ਨਾਮ ਲੇਵਾ ਸੰਗਤ ਦਾ ਜਿਹੜਾ ਹੈ ਉਹ ਸਿਰ ਝੁਕਦਾ ਹੈ, ਔਰ ਉਹ ਇੱਥੇ ਪਹੁੰਚ ਕੇ ਹੁਣ ਪਹਿਲਾਂ ਨਤਮਸਤਕ ਹੋਣਗੇ, ਪਹਿਲਾਂ ਇਸ ਚਰਨ ਪਰਸਣਗੇ ਇਸ ਫਸੀਲ ਦੇ ਉੱਤੋਂ, ਇਸ ਪਰਕਰਮਾ ਤੋਂ, ਔਰ ਸੁਖਬੀਰ ਸਿੰਘ ਬਾਦਲ, ਔਰ ਇਸ ਤੋਂ ਬਾਅਦ ਫਿਰ ਇੱਧਰ ਲੰਗਰ ਵਾਲੀ ਸਾਈਡ ਦੇ ਉੱਤੇ ਜਿਹੜੀ ਜਗ੍ਹਾ ਬਣੀ ਹੋਈ ਹੈ ਪੰਜਨੀ ਬੇਰੀ ਦੇ ਕੋਲ, ਉੱਥੇ ਬੈਠ ਕੇ ਜੋ ਆ ਉਹਨਾਂ ਵੱਲੋਂ ਕੀਰਤਨ ਸਰਵਣ ਕੀਤਾ ਜਾਵੇਗਾ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਅਸੀਂ ਪਰਕਰਮਾ ਦੇ ਵਿੱਚ ਇੱਥੇ ਦਰਬਾਰ ਸਾਹਿਬ ਦੇ ਪਹੁੰਚ ਚੁੱਕੇ ਹਾਂ, ਔਰ ਜਿੱਥੇ ਸੁਖਬੀਰ ਸਿੰਘ ਬਾਦਲ ਵੀ ਹੁਣ ਜੋ ਨੇ ਉਹ ਇੱਥੇ ਪਹੁੰਚਣਗੇ। ਔਰ ਤੁਸੀਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਗੂ ਨੇ ਉਹ ਵੀ ਉਹਨਾਂ ਦੇ ਨਾਲ ਇੱਥੇ ਪਹੁੰਚੇ, ਔਰ ਸੁਖਬੀਰ ਸਿੰਘ ਬਾਦਲ ਇਸ ਵਕਤ ਪਰਕਰਮਾ ਦੇ ਵਿੱਚ ਪਹੁੰਚ।
ਸੋ ਤਸਵੀਰਾਂ ਲਾਈਵ ਆਪਣੇ ਦਰਸ਼ਕਾਂ ਨੂੰ ਅਸੀਂ ਲਗਾਤਾਰ ਦਿਖਾ ਰਹੇ, ਜਿੱਥੇ ਕਿ ਹੁਣ ਇਹ ਜੋ ਸੇਵਾਦਾਰ ਵਜੋਂ ਜੋ ਸੇਵਾ ਨਿਭਾਏ ਜਾਣੇ ਸੀ ਉਹ ਸੇਵਾ ਪੂਰੀ ਕਰ ਲਈ ਗਈ ਹੈ ਤੇ ਹੁਣ ਕੀਰਤਨ ਸਰਵਨ ਜਿਹੜਾ ਹੈ ਕੀਤਾ ਜਾਏਗਾ। ਸੁਖਦੇਵ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਦੋਨਾਂ ਵੱਲੋਂ।